ਰੁਪਿਆ ਬਣਿਆ ਆ, ਤੇਰੀ ਪਰਮਿਸ਼ਨ ਹੁਣ ਹੋਣੀ ਚਾਹੀਦੀ, ਜ਼ਰੂਰੀ ਹੈ ਕਿ ਨਹੀਂ?
ਅੱਛਾ ਜੀ, ਠੀਕ।
ਕਿਹੜੀ ਕਿਹੜਾ ਏਰੀਆ?
ਬਲਾਚੌਰ। ਹੁਣ ਤੂੰ ਹੁਣ ਤੂੰ ਵੀਡੀਓ ਨਾ
ਬਲਾਚੌਰ ਹੈ। ਨਹੀਂ, ਵੀਡੀਓ ਕਿਉਂ ਨਹੀਂ ਬਣਨੀ ਤੇਰੀ? ਤੇ ਤੇਰੇ ਵਰਗੇ ਹੁਣ ਨਿਆਣੇ ਚੱਕ ਕੇ ਲੈ ਜੂਗੇ, ਕਿਹੜੇ ਤੇ ਜ਼ਿੰਮੇਵਾਰ ਕੌਣ ਆ? ਆ ਦੇਖ ਲਓ, ਬਹਿਰੂਪੀਆ ਇਹਦੇ ਨਵੇਂ ਸ਼ਹਿਰ ਦੇ ਵਿੱਚ ਫਿਰ ਰਿਹਾ ਆ। ਇਹਦੇ ਕੋਲ ਕੋਈ ਪਰਮਿਸ਼ਨ ਨਹੀਂ ਹੈਗੀ ਤੇ ਇਦਾਂ ਇਹ ਬੱਚੇ ਚੱਕਦੇ ਜਿਹੜੇ। ਇਹਨਾਂ ਨੂੰ ਡੀਸੀ ਡੂਸੀ ਦੀ ਕੋਈ ਪਰਮਿਸ਼ਨ ਨਹੀਂ, ਕਹਿੰਦਾ ਬੁੜੇ ਦੀ ਪਰਮਿਸ਼ਨ ਹੈ ਮੇਰੇ ਦੀ। ਇਹ ਬੁੜੇ ਦੀ ਪਰਮਿਸ਼ਨ ਦੇ ਉੱਪਰ ਹੀ ਘੁੰਮ ਰਿਹਾ ਹਜੇ ਤੱਕ ਇਹ। ਐਦਾਂ ਦੇ ਪੁਲਿਸ ਕਿਉਂ ਨਹੀਂ ਚੱਕਦੀ ਇਹਨਾਂ ਨੂੰ? ਡੀਸੀ ਦੀ ਪਰਮਿਸ਼ਨ ਬਹੁਤ ਜ਼ਰੂਰੀ ਬਹਿਰੂਪੀਆ ਬਣਨ ਲਈ। ਇਹ ਐਦਾਂ ਦਾ ਬੰਦਾ ਜਿਹੜਾ ਆ ਦੇਖੋ, ਪੈਸੇ ਲਈ ਬਹੁਤ ਕੁਝ ਕਰ ਰਿਹਾ। ਬੱਚੇ ਵੀ ਐਦਾਂ ਦੇ ਹੀ ਚੱਕਦੇ ਆ। ਨਵੇਂ ਸ਼ਹਿਰ ਦੇ ਵਿੱਚ ਇਹ ਘੁੰਮ ਰਿਹਾ ਬਹੁਤ ਚਿਰ ਦਾ। ਠੀਕ ਹੈ ਜੀ, ਪੁਲਿਸ ਨੂੰ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਆ ਤੇ ਬਹੁਤ ਜ਼ਰੂਰੀ ਆ। ਤੇ ਸਾਰੇ ਜਣੇ ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਤੇ ਪਤਾ ਲੱਗੇ ਨਵੇਂ ਸ਼ਹਿਰ 'ਚ ਇਦਾਂ ਦੇ ਕਈ ਬਹਿਰੂਪੀਏ ਬਿਨਾਂ ਪਰਮਿਸ਼ਨ ਤੋਂ ਘੁੰਮ ਰਹੇ ਆ। ਹੈ ਕਿ ਨਹੀਂ ਖਾਲਸਾ ਜੀ? ਬਿਨਾਂ ਪਰਮਿਸ਼ਨ ਤੋਂ ਘੁੰਮ ਰਹੇ ਕਿ ਨਹੀਂ? ਬਿਨਾਂ ਪਰਮਿਸ਼ਨ ਤੋਂ। ਉਹਨੂੰ ਮੈਂ ਪਰਮਿਸ਼ਨ ਪੁੱਛਿਆ ਵੀ ਤੇਰੇ ਕੋਲ ਪਰਮਿਸ਼ਨ ਹੈਗੀ ਡੀਸੀ ਦੀ? ਕਹਿੰਦਾ ਮੇਰੇ ਬੁੜੇ ਕੋਲ ਪਰਮਿਸ਼ਨ ਸੀਗੀ ਜੀ, ਮੇਰੇ ਕੋਲ ਹੈ ਨਹੀਂ। ਮੈਂ ਕਿਹਾ ਬਣਾਣੀ ਕਿਹਨੇ ਆ? ਕਹਿੰਦਾ ਜੀ ਕੋਈ ਗੱਲ ਨਹੀਂ ਜੀ, ਬਣਾ ਲਵਾਂਗੇ ਇਦਾਂ ਜੀ। ਬਲਾਚੌਰ ਤੋਂ ਆਂਦਾ, ਪਤਾ ਨਹੀਂ ਕਿੱਥੋਂ ਆਂਦਾ ਇਹ। ਤੇ ਪੁਲਿਸ ਨੂੰ ਆਪਾਂ ਇਹ ਕਹਿੰਦੇ ਆ ਵੀ ਇਹਨਾਂ ਨੂੰ, ਇਦਾਂ ਦੇ ਬੰਦੇ ਨੂੰ ਚੱਕ ਕੇ ਅੰਦਰ ਪਾਓ, ਪਟਾ ਫੇਰੋ ਇਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾ-
अरे ए छुट्टी लेके आ। ए चल, उसकी लेके आ रही हूँ, वो मेरे ऊपर बैठ। हमें जितने भी हम मांगते दिवाली लोहड़ी उनसे दुकानों पर जाते, दस दस बीस बीस सौ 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 रुपये हम मांगते, हमें बदनाम करते। वो नु कहते तुसी तो मेकअप पा पा के आ जाते हो, मुंडे हो, है नहीं? फिर ਅਸੀਂ खुश रहे हैं जो ऐसे भर के। फिर ਸਾਡੇ चेले ने भी दिखाया, हाँ जी, हम कहाँ से हैं, हम खुसरे दिखते तुम्हें, देखो। अन्य जो लेके गया, फिर उसे देखो, नंगा करके कपड़े उतारो उसके, देखो वो खुसरा है क्या, हम खुसरे हैं क्या नहीं? बस ये।
ਇਹਨਾਂ ਨੇ ਫੜਿਆ, ਇਸ ਤੋਂ ਪਹਿਲਾਂ ਮੈਂ ਫੜਿਆ ਸੀ ਉਹਨੂੰ ਉੱਥੇ, ਇਹਨਾਂ ਨੇ ਫੜ ਕੇ ਲਿਆਂਦਾ ਉਧਰੋਂ।
हाँ जी, ਸਤਿ ਸ਼੍ਰੀ ਅਕਾਲ। हाँ जी, मैं बोल रही हूँ फलक महंत, मूसापुर रोड, राम दरबार, पीती महंत की पोती चेला है नहीं? और ये ਸਾਡੀ बहन है।
ਅਸੀਂ ਮਹੰਤ ਹੈਗੇ ਆ ਜੀ, ਅਸੀਂ ਮੰਗਦੇ, ਅਸੀਂ ਤਾਂ ਆਪਣੀ ਟੋਲੀ 'ਚ ਹੀ ਹੈਗੇ।
ਛੱਡੋ ਛੱਡ ਦਿਓ, ਤੁਸੀਂ ਬੋਲੋ ਬਸ।
ਅਸੀਂ ਤੇ ਆਪਣੀ ਟੋਲੀ 'ਚ ਹੀ। ਸਾਡੇ ਜਜਮਾਨ ਕਾ ਗਿਆ ਫੋਨ ਕਿ ਮਹੰਤ ਜੀ ਇੱਕ ਆ, ਮਹੰਤ ਦਾ ਰੂਪ ਬਣਾ ਕੇ ਸਾਨੂੰ ਪਰੇਸ਼ਾਨ ਕਰ ਰਿਹਾ ਹੈ। ਮੈਂ ਕਿਹਾ ਤੁਸੀਂ ਪੰਜ ਮਿੰਟ ਉੱਤੋਂ ਰੱਖੋ, ਅਸੀਂ ਆ ਰਹੇ ਹਾਂ। ਅਬ ਮੈਂ ਜੈਸੇ ਹੀ ਆਈ ਹਾਂ ਤਾਂ ਅੱਗੇ ਨਿਕਲ ਗਿਆ। ਅੱਗੇ ਜਾ ਕੇ ਮੈंने ਵੇਖਿਆ ਦੁਕਾਨਾਂ ਤੇ ਘੁਸਿਆ ਹੋਇਆ ਹੈ, ਤਾਂ ਮੈਂ ਉਹਨੂੰ ਫੜਿਆ ਤਾਂ ਉਹ ਮੁੰਡਾ ਨਿਕਲਿਆ। ਉਹ ਕਹਿੰਦਾ ਮੈਂ ਬਹਿਰੂਪੀਆ ਹੈ। ਮੈਂ ਕਿਹਾ ਠੀਕ ਹੈ ਵੀਰ, ਤੂੰ ਬਹਿਰੂਪੀਆ ਹੈ।
ये ये ਮੁੰਡਾ है।
ਇਹ ਦੇਖੋ।
जो भी है ये मांगता है किसी से नु कहना ये मैं गुरु हूँ और इन्हें किसी को बधाई देना ना कोई पीछे से आवे, क्योंकि फिर जी ਸਾਡਾ जन्म तो ऐसा, फिर हम कहाँ जाए?
ਇਹ ਰਿਹਾ।
माँ प्यो तो हमारे देने वाले नहीं, तुम ही देने वाले हो। हम इनसे तो पेट भरते हैं, है नहीं? दस रुपये बीस रुपये जो लेते हैं साल में हम ले लेते प्यार से अपना, जो देता है श्रद्धा से अपना। और
ਦੀਵਾਲੀ ਮੰਗ ਰਿਹਾ ਸੀ ਕਹਿਣ ਦਾ
ਹਾਂ, ਦੀਵਾਲੀ ਮੰਗ ਰਿਹਾ ਸੀ ਮਹੰਤ ਬਣ ਕੇ,
दिवाली का इनाम लेने आते हैं।
ਅੱਛਾ ਜੀ,
ਦੀਵਾਲੀ ਮੰਗ ਰਿਹਾ ਸੀ ਉਹ ਮਹੰਤ ਬਣ ਕੇ।
मेकअप पा रखा चेहरे पे उसने ਮੁੰਡੇ ने।
ਤਾਂ ਸਾਡੇ ਜਜਮਾਨ ਦਾ ਗਿਆ ਸੀ ਫੋਨ ਕਿ ਮਹੰਤ ਜੀ, ਤੁਸੀਂ ਤਾਂ ਇੱਥੇ ਹੋ, ਤਾਂ ਉੱਥੇ ਦੁਕਾਨਾਂ 'ਚ ਕੋਈ ਮਹੰਤ ਬਣ ਕੇ ਸਾਡੇ ਨਾਲ ਬਦਤਮੀਜ਼ੀ ਕਰ ਰਿਹਾ ਹੈ। ਇਹ ਬਹਿਰੂਪੀਆ ਬਣ ਕੇ ਬੱਚੇ ਵੀ ਚੁੱਕਦੇ ਨੇ ਪਿੰਡਾਂ ਉੱਤੇ ਤੇ ਚੋਰੀਆਂ ਵੀ ਕਰਾਉਂਦੇ ਨੇ ਦੁਕਾਨਾਂ ਤੇ।
और बधाई है, शादी ब्याह की बधाई है लेके ये चले जाते।
ਨਾਮ ਬਦਨਾਮ ਸਾਡੇ ਮਹੰਤਾਂ ਦਾ ਹੋ ਰਿਹਾ ਹੈ।
फिर ਸਾਡਾ महंतों का नाम बदनाम होता, तुम तो ਮੁੰਡੇ बन के आ जाते हो, कपड़े पा के आ जाते हो, इतना मेकअप पा के आ जाते हो। अब यहाँ बताओ किसने इतना मेकअप पा रखा है और उसने क्या क्या किलो मेकअप पा रखा है उस ਮੁੰਡੇ ने। और बिल्कुल अभी बाबूजी को दिखाया, पूरा इतने इतने बालों में वो ਮੁੰਡਾ, सारे मर्दाने वाला उसका रूप है।
ਪਹਿਲੇ ਵੀ ਵੀਡੀਓ ਇਹਦੀ ਵੀਡੀਓ ਪਹਿਲੇ ਵੀ ਡਾਲ ਚੁੱਕੇ ਸਾਡੇ ਜਜਮਾਨ ਜਿਹੜੇ ਹੈਗੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੇ ਮਹੰਤ ਉਹਨਾਂ ਨੂੰ ਮੁੰਡੇ ਨੂੰ ਫੜ ਕੇ ਬੈਠੇ ਸੀਗੇ। ਉਹ ਤੋਂ ਪਹਿਲਾਂ ਮੈਂ ਵੀ ਉਹਨੂੰ ਪੁੱਛਿਆ ਸੀਗਾ, ਮੇਰੇ ਕੋਲ ਉਹਦੀ ਵੀਡੀਓ ਵੀ ਹੈ। ਮੈਂ ਉਹਨੂੰ ਇਹ ਪੁੱਛਿਆ ਵੀ ਤੇਰੇ ਕੋਲ ਪਰਮਿਸ਼ਨ ਹੈਗੀ ਡੀਸੀ ਸਾਹਿਬ ਦੀ? ਕਹਿੰਦਾ ਮੇਰੇ ਬਾਪ ਦਾਦਾ ਕੋਲ ਪਰਮਿਸ਼ਨ ਹੈਗੀ। ਮੈਂ ਕਿਹਾ ਬਾਪ ਦਾਦਾ ਦੀ ਪਰਮਿਸ਼ਨ ਨਹੀਂ ਚੱਲਦੀ ਹੁੰਦੀ, ਹਰੇਕ ਸਾਲ ਰੀਨਿਊ ਕਰਾਣੀ ਪੈਂਦੀ, ਪੁੱਛਣਾ ਪੈਂਦਾ, ਤਾਂ ਬਹਿਰੂਪੀਆ ਬਣ ਸਕਦਾ।
जी जी।
ਤੇਰੇ ਵਰਗੇ ਮੈਂ ਕਿਹਾ ਨਿਆਣੇ ਚੱਕਦੇ ਆ। ਤੇ ਇੰਨਾ ਕਹਿ ਕੇ ਨੱਠ ਗਿਆ। ਮੈਂ ਵੀਡੀਓ ਬਣਾਉਣ ਲੱਗਾ ਜਦ ਤਾਂ ਇਹਨਾਂ ਦੇ ਹੱਥ ਆ ਗਿਆ, ਇਹਨਾਂ ਨੇ ਚੰਗਾ ਫੈਂਟਿਆ ਉਹਨੂੰ ਤੇ ਸਾਰਾ ਕੁਝ ਕਾਰਡ ਹੋ ਰਹੀ ਦਿਖਾਈ ਜਾ ਰਿਹਾ।
और अपना कार्ड भी बता रहा था उन्होंने, मेरा कार्ड भी है, वो भी है उसका कार्ड क्योंकि
ਕਹਿੰਦਾ ਕਿ ਮੇਰੇ ਮੁੰਡੇ ਕੋਲ ਕਾਰਡ ਆ। ਮੈਂ ਕਿਹਾ ਲਿਆ ਮੁੰਡੇ ਕੋਲ ਹੈ।
ਕਿੱਥੇ ਦਾ ਸੀਗਾ ਜੀ ਉਹ? ਕਿੱਥੇ ਦਾ ਸੀਗਾ ਜੀ?
ਬਲਾਚੌਰ ਦਾ ਦੱਸ ਰਿਹਾ ਸੀ ਆਪਣੇ ਆਪ ਨੂੰ, ਬਲਾਚੌਰ ਦਾ ਦੱਸ ਰਿਹਾ।
ਬੜਾ ਚੌਦਾਂ
ਬਲਾਚੌਰ से ਮੁੰਡਾ आया हुआ है। और एक गढ़शंकर की तरफ भी मांगता ਮੁੰਡਾ बन के वो, फिर हम हम मना करें बाबूजी वो चिट्टे पीते हैं, हम उन्हें मना करेंगे भगाएंगे, वो हमारा सिर फोड़ देंगे।
ਇਹ ਵੀ ਚਿੱਟੇ ਵਾਲਾ ਹੀ ਹੈ, ਇਹ ਵੀ ਚਿੱਟੇ ਵਾਲਾ ਹੀ ਹੈ।
अभी एक पुलिस वाले बाबूजी रिटायर हुए है नहीं नौकरी से, अब उनके कहना मैं उनसे बहस करने लगा। फिर हमारे गढ़शंकर से शिकायत आई एक ਮੁੰਡੇ की ओर, उसने कड़ा लेके एक का उसका सर फोड़ दिया सा ਮੁੰਡੇ ने वो। अब बताओ हम कहाँ जाए जब ये ही नहीं जाएंगे तो।
ਤੁਸੀਂ ਦੇਖਿਆ ਹੋਗਾ ਭਾਜੀ ਵੀ ਮਤਲਬ ਇਹ ਤੋਂ ਪਹਿਲਾਂ ਇਹਨਾਂ ਦੇ ਮੇਨ ਜਿਹੜੇ ਮਹੰਤ ਹੈ ਨਵੇਂ ਸ਼ਹਿਰ ਦੇ, ਤੁਸੀਂ ਸਾਰੇ ਬੱਸ ਅੱਡੇ ਕੋਲ ਵੀ ਬੰਦਾ ਫੜਿਆ ਸੀਗਾ, ਉਹ ਵੀ ਵੀਡੀਓ ਵਾਇਰਲ ਹੋਈ ਸੀਗੀ।
ਆ ਬੱਸ ਅੱਡੇ ਫੜਿਆ ਸੀ ਮੁੰਡਾ। ਹਾਂਜੀ ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਜਿੰਨੇ ਵੀ ਹਰ ਸਾਲ ਬੱਚੇ ਇੱਥੋਂ ਚੱਕ ਹੁੰਦੇ ਆ, ਤੁਸੀਂ ਇਹਦਾ ਧਿਆਨ ਰੱਖੋ। ਔਰ ਜ਼ਿਆਦਾਤਰ ਇਹ ਤਿਉਹਾਰਾਂ ਦੇ ਦਿਨ ਹੀ ਚੱਕ ਹੁੰਦੇ ਆ, ਦੀਵਾਲੀਆਂ ਦੇ ਲਾਗੇ ਛਾਗੇ।
हमारी तो ये रिक्वेस्ट है इन ਮੁੰਡੋਂ को नहीं जान देना कहीं भी।
ਕੋਈ ਨਹੀਂ ਇਹਨਾਂ ਨੂੰ ਕੁਝ ਕਹਿੰਦਾ ਆ, ਪਰਮਿਸ਼ਨ ਤੋਂ ਬਗੈਰ ਇਹ ਮੰਗਦੇ ਆ। ਮੰਗਦੇ ਤਾਂ ਚਲੋ ਕੋਈ ਨਹੀਂ, ਮੰਗਣਾ ਤਾਂ ਚਲੋ ਕੋਈ ਪੇਸ਼ਾ ਇੱਕ, ਲੇਕਿਨ ਬੱਚੇ ਜਿਹੜੇ ਚੱਕ ਹੁੰਦੇ ਇਹ ਤੋਂ ਸਭ ਤੋਂ ਬੜਾ ਇਹ ਦੂਆ ਹੈ, ਬੱਚੇ ਨਾਲ ਗਲਤ ਕੰਮ ਹੋ ਰਿਹਾ। ਕਿਹੜੇ ਮੁਲਕ ਤੋਂ ਆਏ, ਕਿਹੜੇ ਬੰਦੇ ਆ, ਇਹਨਾਂ ਦੀ
ਜਿਹੜੇ
आजकल छोटे छोटे
ਸਾਰਾ ਕੁਝ
ਮਹੰਤ ਹੁੰਦੇ ਨੇ,
चार
ਹੋਣਾ ਚਾਹੀਦਾ
ਮਹੰਤ ਮਹੰਤ ਦੇ ਕਾਰਡ ਹੁੰਦੇ ਨੇ।
चार साल साल के बच्चों के साथ बलात्कार कर देते, ऐसे ऐसे रूप बना रही है, साडे गुरु है ये।
ਆ। ਇਹਨਾਂ ਦਾ ਕਾਰਡ ਬਣਿਆ ਹੋਇਆ, ਦੇਖ ਲਓ, ਇਹ ਮਹੰਤ ਆ, ਇਹਨਾਂ ਦੇ ਕੱਲੇ ਕੱਲੇ ਦੇ ਕਾਰਡ ਬਣੇ ਹੋਏ ਆ। ਐਦਾਂ ਡੀਸੀ ਦੀ ਪਰਮਿਸ਼ਨ ਹੋਣੀ ਚਾਹੀਦੀ ਹੈ, ਹਰੇਕ ਸਾਲ ਪਰਮਿਸ਼ਨ ਦੀ ਲੋੜ ਪੈਂਦੀ ਆ।
ਇਹ ਸਾਡੇ ਕਾਰਡ ਬਣੇ ਹੋਏ ਨੇ।
और ये क्या नाम है, किसी को भी विनती है, किसी को बधाई मत दो ना। साल में एक दफे आता बाबूजी हमारा त्योहार, बताओ हम एक दफे मांगते हो, सौ दो क्या दस दो, हमें दो, प्यार से दो, कोई लड़ाई नहीं, कोई झगड़ा नहीं, कोई कुछ नहीं हमारा।
ਜਿਹੜਾ ਮੁੰਡਾ ਹੁਣ ਜਿਹੜਾ ਫੜਿਆ ਸੀ, ਉਹਨੇ ਹੁਣ ਤੁਹਾਡੀ ਕੀ ਗੱਲ ਹੋਈ? ਉਹਨੂੰ ਕੁਝ ਕਿਹਾ ਤੁਸੀਂ ਜਾਂ ਕਿੱਦਾਂ ਛੱਡਤਾ ਜੀ?
वो ਮੁੰਡੇ वो हमने पूछा उससे, नो सड्डे मेरा भी कोई गुरु का ही है, उससे उनने बताया हमें। हमने कहा उसे बिला गुरु को, मुंडे से कही गुरु को अपनी बिला, और वो कह रहा कोई मुंडा है उसके साथ बाइक पर, वो पुल की साइड बाईपास के साइड में दुबका रखा है वो, है नहीं।
ਇਸ ਤਰ੍ਹਾਂ ਇਹ ਦੇਖੋ, ਇਸ ਤਰ੍ਹਾਂ ਇਹ ਕਾ- ਫੜ ਹੁੰਦੇ ਜੀ। ਵੀਡੀਓ ਤੁਹਾਡੀ ਵੀ ਬਣੀ ਹੋ।
फिर वो कह रहा है साडे मेरे बच्चे हैं छोटे छोटे, मैं उनके लिए खिलौने लेके जा रहा हूँ बच्चों के लिए, मुझे छोड़ दो। मैंने एक बात बता, तुझे छोड़ दे तो ये तेरी तो हट्टी भट्टी बोटी वोटी सब है क्या नहीं? अब मैं ही हूँ, तुम्हारे घर चली जा, मैं ही अब मैं कहती हूँ मुझे ले- इससे बड़े होना मत दो, मुझे अपने घर लगा लो काम पे, मैं ज- कर सकती हूँ काम भी, क्या करूँ। ये मांगने का एक प- हमारे गुरु से पर गुरु से चलता आया ये रिवाज, हम कैसे उस रीत को तोड़ सकते हैं बाबूजी? हम नहीं बड़े अपने बुजुर्गों से आगे नहीं चल सकते, जो हमारे बड़े हैं वही हमसे आगे रहते, हम उनके छोटे जो वो हमें जैसे सिखाते हैं हम उनके उस पर कानून पर चलते हैं। अब हम किसी के पिंड में ऐसे घुस नहीं सकते जब तक हम जो ਸਾਡਾ इलाका होगा जब ही जा सकते हैं।
ਸਾਡੇ ਸਾਡੇ ਜਿਹੜੇ ਸਾਡੇ ਜਿਹੜੇ ਇਲਾਕੇ ਹੁੰਦੇ ਨਾ, ਉਹ ਵੱਡੇ ਹੁੰਦੇ ਆ।
ਅੱਛਾ ਜੀ, ਇਲਾਕੇ ਵੰਡੇ ਹੁੰਦੇ ਆ।
ਸੋ ਸਾਡੇ ਹਾਂ ਬੜੇ ਰੂਲ ਰੈਗੂਲੇਸ਼ਨ ਹੁੰਦੇ ਸਾਡੇ ਬਿਰਾਦਰੀ ਤੇ। ਅਸੀਂ ਤਾਂ ਰੱਬ ਦੇ ਬੰਦੇ ਆ ਵੀਰ, ਜਿਹਦੇ ਕੋਲ ਖਾਣ ਨੂੰ ਨਹੀਂ ਹੁੰਦਾ, ਅਸੀਂ ਆਪਣੇ ਪੱਲੋਂ ਤੋਂ ਖ- ਉਹਨੂੰ ਖਾਣਾ ਖਿਲਾਉਣ ਵਾਲੇ ਬੰਦੇ ਨੇ।
ਹੁਣ ਆਹ ਜੀ ਪੁਲਿਸ ਰਿਪੋਰਟ ਨਹੀਂ ਕਰਾਈ ਜੀ ਕੋਈ?
ਪੁਲਿਸ ਰਿਪੋਰਟ ਹਜੇ ਤੱਕ ਨਹੀਂ ਕਰਾਈ ਜੀ, ਹੁਣੇ ਹੀ ਹੋਇਆ ਇਹ, ਇਹਨਾਂ ਨੇ ਫੜ ਕੇ ਲਿਆਂਦਾ ਸੀਗਾ, ਮੌਕੇ ਤੇ ਹੀ ਫੜਿਆ ਜੀ ਹੁਣੇ ਹੀ।
ਤੇ ਮੌਕੇ ਦੇ ਇੱਥੇ ਫੜਿਆ ਜੀ ਪੈਸੇ ਮੰਗਦਾ।
ਉਹ ਚਲੇ, ਹੁਣ ਤਾਂ ਭੱਜ ਗਿਆ ਉਹ ਵੀ ਨਹੀਂ।
ਹਾਂਜੀ, ਇਹਨਾਂ ਦਾ ਸਾਰਾ ਇਹਨਾਂ ਨੇ ਲਿਹਾਜ਼, ਇਹਨਾਂ ਨੇ ਜਿਹੜਾ ਉਹਨੇ ਬ- ਬਾਲ ਨਕਲੀ ਲਾਏ ਹੋਏ ਸੀਗੇ, ਸਾਰਾ ਮਤਲਬ ਇਹਨਾਂ ਦਾ ਬਿਰਾਦਰੀ ਬਣ ਕੇ ਮਤਲਬ ਕਰ ਰਿਹਾ ਸੀ ਉਹ।
ਚਲੋ ਚਲੇ ਗਿਆ ਹੁਣ।
ਸਿਰਫ ਇੱਕ ਬਹਿਰੂਪੀਆ ਹੀ ਨਹੀਂ, ਇੱਕ ਦੋ ਤਰ੍ਹਾਂ ਦਾ ਕੰਮ ਕਰ ਰਿਹਾ ਸੀ ਉਹ। ਹਾਂਜੀ।
ਠੀਕ ਹੈ, ਠੀਕ ਹੈ ਜੀ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।